ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪਵਿੱਤਰ ਬਾਈਬਲ ਦੇ ਵਿੱਚੋਂ ਅਸੀਂ ਸਿੱਖਾਂਗੇ, ਵਚਨ ਦੇ ਵਿੱਚ ਲਿਖਿਆ ਕਿ ਹਾਏ ਉਸ ਮਨੁੱਖ ਤੇ ਜਿਹੜਾ ਬੰਦਿਆਂ ਦੇ ਉੱਤੇ ਭਰੋਸਾ ਰੱਖਦਾ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ ਤੇ ਅਸੀਂ ਜਦੋਂ ਉਤਪਤੀ ਦੀ ਕਿਤਾਬ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਪੜ੍ਹਦੇ ਹਾਂ ਤੇ ਪਵਿੱਤਰ ਬਾਈਬਲ ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਬੰਦੇ ਨੂੰ ਖੁਦਾ ਆਪਣੀ ਮਹਿਮਾ ਨਹੀਂ ਦਿੰਦਾ। ਵੇਖੋ, ਜਦੋਂ ਅਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ, ਚਾਹੇ ਸ਼ਮਸ਼ਾਨ ਦੇ ਉੱਤੇ ਆਤਮਾ ਉਤਰਦਾ ਹੀ, ਤੇ ਵਚਨ ਦੇ ਵਿੱਚ ਲਿਖਿਆ ਕਿ ਸ਼ਮਸ਼ਾਨ ਹਜ਼ਾਰਾਂ ਲੋਕਾਂ ਨੂੰ ਮਾਰ ਦਿੰਦਾ ਹੈ, ਪਰ ਵੇਖੋ ਵਚਨ ਦੇ ਵਿੱਚ ਇਹ ਲਿਖਿਆ ਕਿ ਸ਼ਮਸ਼ਾਨ ਆਪਣੀ ਸ਼ਕਤੀ ਦੇ ਨਾਲ ਨਹੀਂ ਮਾਰਦਾ, ਕਿ ਉਹਦੇ ਸਰੀਰ ਦੇ ਵਿੱਚ ਸ਼ਕਤੀ ਤੇ ਤਾਂ ਉਹ ਇੰਨੇ ਲੋਕਾਂ ਨੂੰ ਮਾਰਦਾ ਹੈ। ਨਹੀਂ, ਵਚਨ ਦੇ ਵਿੱਚ ਲਿਖਿਆ ਕਿ ਯਹੋਵਾ ਦਾ ਆਤਮਾ ਉਹਦੇ ਸਰੀਰ ਦੇ ਵਿੱਚ ਆਉਂਦਾ ਹੈ ਤੇ ਫਿਰ ਉਹ ਜ਼ੋਰ ਪਾਉਂਦਾ ਹੈ। ਹਾਲੇਲੂਇਆ। ਫਿਰ ਵੇਖੋ, ਜਦੋਂ ਖੁਦਾ ਨੇ ਯਹੋਸ਼ੂ ਨੂੰ ਖੜੇ ਕੀਤਾ ਤੇ ਵਚਨ ਦੇ ਵਿੱਚ ਲਿਖਿਆ ਕਿ ਯਹੋਸ਼ੂ ਦੇ ਅੱਗੇ ਖੁਦਾ ਦਾ ਦੂਤ ਉਹਦਾ ਸੈਨਾਪਤੀ ਬਣ ਕੇ ਅੱਗੇ ਚੱਲਦਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਯਹੋਸ਼ੂ ਨੇ ਜਦੋਂ ਇੱਕ ਮਨੁੱਖ ਨੂੰ ਵੇਖਿਆ ਹੱਥ ਵਿੱਚ ਇੱਕ ਲਈ ਤਲਵਾਰ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਸਰੀਰਕ ਲੜਾਈ, ਤੇ ਵਚਨ ਦੇ ਵਿੱਚ ਲਿਖਿਆ ਯਹੋਸ਼ੂ ਨੇ ਉਹਨੂੰ ਕਿਹਾ ਕਿ ਤੂੰ ਸਾਡੇ ਵੱਲ ਹੈ ਕਿ ਸਾਡੇ ਵੈਰੀਆਂ ਵੱਲ? ਅੱਗੋਂ ਖੁਦਾ ਦੇ ਦੂਤ ਨੇ ਕਿਹਾ, ਮੈਂ ਯਹੋਵਾ ਦਾ ਸੈਨਾਪਤੀ ਬਣ ਕੇ ਆਇਆ ਹਾਂ ਤਾਂ ਕਿ ਤੁਹਾਡੇ ਨਾਲ ਜਾਵਾਂ। ਵਚਨ ਦੇ ਵਿੱਚ ਲਿਖਿਆ ਕਿ ਉਹ ਅੱਗੇ ਅੱਗੇ ਜਾਂਦਾ ਸੀ ਤੇ ਖੁਦਾ ਉਹਨਾਂ ਨੂੰ, ਦੂਸਰੇ ਲੋਕਾਂ ਨੂੰ ਵੀ ਬਲ ਦਿੰਦਾ ਸੀ ਤੇ ਉਹ ਦੂਸਰੇ ਰਾਜਿਆਂ ਦੇ ਉੱਤੇ ਚੜ੍ਹਾਈ ਕਰਕੇ ਤੇ ਜਿੱਤਦੇ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਉਹਨਾਂ ਰਾਜਿਆਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਕਰ ਦਿੰਦਾ ਹੈ। ਭਾਵ ਕਿ ਉਹਨਾਂ ਦੇ ਵਿੱਚ ਕੋਈ ਤਾਕਤ ਨਹੀਂ ਕਿ ਬੰਦੇ ਦੇ ਵਿੱਚ ਕੋਈ ਤਾਕਤ ਨਹੀਂ। ਅੱਜ ਵੇਖੋ, ਜਦੋਂ ਅਸੀਂ ਧਰਤੀ ਦੇ ਉੱਤੇ ਰਹਿੰਦੇ ਹਾਂ ਤੇ ਲੋਕ, ਇਸ ਧਰਤੀ ਦੇ ਜਿਹੜੇ ਲੋਕ ਆ, ਬਹੁਤ ਕਈ ਵੇਲੇ ਫੜਾਂ ਮਾਰਦੇ ਆ। ਕੋਈ ਕਹਿੰਦਾ ਜੀ ਇਹ ਬੰਦੇ ਨੇ ਆਹ ਕਰ ਦਿੱਤਾ ਹੈ, ਆਹ ਬੰਦੇ ਨੇ ਆਹ ਕਰ ਦਿੱਤਾ ਹੈ, ਇਹਨੇ ਐਨੂੰ ਮਾਰ ਦਿੱਤੇ, ਇਹਨੇ ਐਨੇ ਮਾਰ ਦਿੱਤੇ, ਉਹਨੇ ਆਹ ਕਰ ਦਿੱਤਾ ਹੈ। ਪਰ ਵੇਖੋ, ਪਵਿੱਤਰ ਵਚਨ ਸੱਚ ਆ ਤੇ ਖੁਦਾ ਦਾ ਵਚਨ ਕਹਿੰਦਾ ਕਿ ਜਦੋਂ ਦਾਊਦ ਦੇ ਉੱਤੇ ਵੀ ਖੁਦਾ ਦਾ ਆਤਮਾ ਉਤਰਦਾ ਸੀ ਨਾ, ਤੇ ਦਾਊਦ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਖੁਦਾ ਉਹਦੇ ਹੱਥ ਦੇ ਵਿੱਚ ਕਰ ਦਿੰਦਾ ਹੈ। ਕਿਉਂ? ਕਿਉਂਕਿ ਪ੍ਰਭੂ ਖੁਦ ਉਹਦੇ ਨਾਲ ਅੱਗੇ ਅੱਗੇ ਚੱਲਦਾ ਹੈ। ਤੇ ਵਚਨ ਦੇ ਵਿੱਚ ਲਿਖਿਆ ਕਿ ਦਾਊਦ ਕਹਿੰਦਾ ਕਿ ਮੇਰੇ ਵਿੱਚ ਇੰਨਾ ਬਲ ਨਹੀਂ ਆ, ਮੇਰਾ ਬਲ ਕੌਣ ਆ? ਯਹੋਵਾ, ਕਿ ਉਹੀ ਮੇਰੇ ਬਾਹਾਂ ਦੇ ਵਿੱਚ ਜਾਨ ਪੈਦਾ ਕਰਦਾ ਹੈ ਕਿ ਮੈਂ ਲੜਾਂ। ਭਾਵ ਕਿ ਉਹ ਆਪਣੇ ਆਪ ਨੂੰ ਦਾਊਦ ਵਡਿਆਈ ਨਹੀਂ ਦਿੰਦਾ। ਵੇਖੋ, ਦਾਊਦ ਰਾਜੇ ਨੇ ਕਿੰਨੀਆਂ ਲੜਾਈਆਂ ਲੜੀਆਂ, ਟੋਟਲ ਪਤਾ ਨਹੀਂ ਉਹਨੇ ਕਮ ਸੇ ਕਮ ਛਿਆਹਠ ਕੁ ਲੜਾਈਆਂ ਲੜੀਆਂ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਇਜ਼ਰਾਈਲ ਦੇ ਲੋਕ ਸ਼ਾਉਲ ਨੂੰ ਕਹਿੰਦੇ ਕਿ ਇਹਨੇ ਹਜ਼ਾਰਾਂ, ਦਾਊਦ ਨੂੰ ਕਹਿੰਦੇ ਕਿ ਇਹਨੇ ਲੱਖਾਂ ਮਾਰੇ। ਕਿਉਂ? ਕਿਉਂਕਿ ਦਾਊਦ ਆਪਣੇ ਆਪ ਨੂੰ ਵਡਿਆਈ ਨਹੀਂ ਦਿੰਦਾ ਕਿ ਮੇਰੇ ਵਿੱਚ ਬਲ ਆ, ਕਿਉਂਕਿ ਉਹਨੂੰ ਪਤਾ ਹੈ ਕਿ ਬਲ ਮੇਰੇ ਵਿੱਚ ਨਹੀਂ ਆ, ਬਲ ਉਹਦੇ ਵਿੱਚ ਆ ਜਿਹੜਾ ਮੇਰੇ ਨਾਲ ਨਾਲ ਚੱਲਦਾ ਹੈ, ਉਹੀ ਮੈਨੂੰ ਜਿੱਤ ਦਿਵਾਉਂਦਾ ਹੈ। ਉਹਦਾ ਹੀ ਦੂਤ ਮੇਰੇ ਅੱਗੇ ਅੱਗੇ ਹੋ ਕੇ ਚੱਲਦਾ ਹੈ ਤੇ ਉਹਦਾ ਆਤਮਾ ਮੇਰੇ ਵਿੱਚ ਆਉਂਦਾ ਹੈ ਤੇ ਮੈਂ ਇੰਨਾ ਬਲ ਪਾਉਂਦਾ ਹੈ। ਦਾਊਦ ਨੂੰ ਪਤਾ ਹੈ ਕਿ ਮੇਰੇ ਵਿੱਚ ਕੋਈ ਵੀ ਸਾਮਰਥ ਨਹੀਂ ਹੈ। ਇਸ ਕਰਕੇ ਵੇਖੋ, ਪਵਿੱਤਰ ਵਚਨ ਕਿਸੇ ਨੂੰ ਵੀ ਵਡਿਆਈ ਨਹੀਂ ਦਿੰਦਾ। ਅੱਗੇ ਵੀ ਜਦੋਂ ਵੇਖੋ ਅਸੀਂ ਪੜ੍ਹਦੇ ਹਾਂ, ਜਦੋਂ ਵੀ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਕੀ ਸੀ? ਸਰੀਰਕ ਲੜਾਈ, ਤੇ ਸਰੀਰਕ ਲੜਾਈ ਦੇ ਵਿੱਚ ਲੋਕ ਕੀ ਕਰਦੇ ਸੀ? ਲੜਦੇ। ਹਾਲੇਲੂਇਆ। ਤੇ ਪਵਿੱਤਰ ਬਾਈਬਲ ਦੇ ਵਿੱਚ ਕਦੇ ਵੀ ਨਹੀਂ ਆਇਆ ਕਿ ਕਿਸੇ ਬੰਦੇ ਨੇ ਕਿਹਾ ਕਿ ਮੈਂ ਇੰਨਿਆਂ ਲੋਕਾਂ ਨੂੰ ਮਾਰਿਆ ਹੈ, ਕਿਉਂਕਿ ਬਾਈਬਲ ਕੀ ਹੈ? ਖੁਦ ਵੇਖੋ, ਬਾਈਬਲ ਖੁਦ ਇਤਿਹਾਸ ਹੈ। ਹਾਲੇਲੂਇਆ। ਬਾਈਬਲ ਨੂੰ ਵੇਖੋ, ਖੁਦ ਇਹ ਇੱਕ ਇਤਿਹਾਸ ਦੀ ਪੁਸਤਕ ਹੈ। ਬਾਈਬਲ ਦੇ ਵਿੱਚ ਲਿਖਿਆ ਵੇਖੋ, ਪਹਿਲਾ ਰਾਜਾ, ਦੂਜਾ ਰਾਜਾ, ਪਹਿਲਾ ਇਤਿਹਾਸ, ਦੂਜਾ ਇਤਿਹਾਸ, ਸਾਰੀਆਂ ਚੀਜ਼ਾਂ ਇਹਦੇ ਵਿੱਚ ਲਿਖੀਆਂ ਨੇ। ਹਾਲੇਲੂਇਆ। ਹਰ ਇੱਕ ਸਵਾਲ ਦਾ ਜਵਾਬ ਬਾਈਬਲ ਦੇ ਵਿੱਚੋਂ ਹੀ ਮਿਲਦਾ ਹੈ, ਮਤਲਬ ਕਿ ਬਾਹਰੋਂ ਲੱਭਣ ਦੀ ਲੋੜ ਨਹੀਂ ਪੈਂਦੀ। ਵੇਖੋ, ਸਿੱਖ ਕਿਦੇ ਆ ਕਿ ਬੰਦੇ ਨੂੰ ਬਾਈਬਲ ਵਡਿਆਈ ਨਹੀਂ ਦਿੰਦੀ। ਵਡਿਆਈ ਸਿਰਫ ਉਹ ਜਿੰਦਾ ਖੁਦਾ ਨੂੰ ਮਿਲਦੀ ਹੈ। ਉਹਦਾ ਆਤਮਾ ਆਉਂਦਾ ਹੀ ਇਨਸਾਨ ਦੇ ਵਿੱਚ ਤੇ ਖੁਦਾ ਉਹ ਉਹਦੇ ਜੀਵਨ ਦੇ ਵਿੱਚ ਸਾਮਰਥ ਦਿੰਦਾ ਸੀ, ਤੇ ਉਹ ਇਹ ਰਾਜਾ ਪ੍ਰਭੂ ਦੇ ਲੋਕ ਕੰਮ ਕਰਦੇ ਸੀ ਤੇ ਜਿੱਤ ਨੂੰ ਪ੍ਰਾਪਤ ਕਰਦੇ। ਹਾਲੇਲੂਇਆ। ਤੇ ਵੇਖੋ ਅੱਜ ਵੀ ਜੇ ਵੇਖੋ ਜਿਨ੍ਹਾਂ ਖੁਦਾ ਦਾ ਇਹ ਵਚਨ ਲਿਖਿਆ ਆ, ਵੇਖੋ ਪ੍ਰਭੂ ਦੇ ਦਾਸ ਮੂਸਾ ਨੇ ਇਹ ਪੰਜ ਕਿਤਾਬਾਂ ਪਹਿਲੀਆਂ ਲਿਖੀਆਂ। ਹਾਲੇਲੂਇਆ। ਪਰ ਪੰਜਾਂ ਕਿਤਾਬਾਂ ਵਿੱਚ ਮੂਸਾ ਨੇ ਇਹ ਨਹੀਂ ਕਿਹਾ ਕਿ ਤੁਸੀਂ ਮੈਨੂੰ ਮੰਨਿਓ ਤੇ ਮੈਨੂੰ ਧੰਨ ਧੰਨ ਕਿਉਂ ਨਹੀਂ। ਅੱਗੇ ਫੇਰ ਪ੍ਰਭੂ ਦੇ ਦਾਸਾਂ ਨੇ ਕੁਝ, ਜਿੱਦਾਂ ਯਹੋਸ਼ੂ ਦੀ ਪੁਸਤਕ, ਬੜੀਆਂ ਪੁਸਤਕਾਂ ਅੱਗੇ ਲਿਖੀਆਂ, ਉਹਨਾਂ ਨੇ ਨਹੀਂ ਕਿਹਾ ਕਿ ਮੈਨੂੰ ਵਡਿਆਈ ਦਿਓ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਬੰਦੇ ਨੂੰ ਤੇ ਵਡਿਆਈ ਖੁਦਾ ਦਾ ਵਚਨ ਦਿੰਦਾ ਨਹੀਂ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਇਹ ਸਾਰਾ ਪਵਿੱਤਰ ਸ਼ਾਸਤਰ ਆਤਮਾ ਦੀ ਅਗਵਾਈ ਦੇ ਨਾਲ ਲਿਖਿਆ ਗਿਆ ਹੈ ਖੁਦਾ ਦੀ। ਵੇਖੋ, ਜੇ ਖੁਦਾ ਦੀ ਆਤਮਾ ਅਗਵਾਈ ਦੇ ਨਾਲ ਇਹ ਪਵਿੱਤਰ ਸ਼ਾਸਤਰ ਲਿਖਿਆ ਗਿਆ ਨਾ, ਤੇ ਫਿਰ ਖੁਦਾ ਦਾ ਆਤਮਾ ਕਿ ਇਨਸਾਨ ਨੂੰ ਵਡਿਆਈ ਨਹੀਂ ਦਿੰਦਾ, ਇਹ ਉਹ ਵਡਿਆਈ ਪਰਮੇਸ਼ਰ ਨੂੰ ਦਿੰਦਾ ਹੈ, ਚਾਹੇ ਉਹ ਚਾਹੇ ਰਾਜਿਆਂ ਦੇ ਦੁਆਰਾ, ਚਾਹੇ ਬਿਮਾਰੀਆਂ ਦੇ ਦੁਆਰਾ, ਚਾਹੇ ਕਿਸੇ ਵੀ ਤਰੀਕੇ ਦੇ ਨਾਲ, ਵਡਿਆਈ ਸਿਰਫ ਉਹ ਜਿੰਦਾ ਖੁਦਾ ਨੂੰ ਮਿਲਦੀ ਹੈ। ਅੱਜ ਵੀ ਵੇਖੋ ਬਹੁਤ ਸਾਰੇ ਲੋਕ ਚੰਗੇ ਹੁੰਦੇ ਨੇ। ਵੇਖੋ ਕਿਹਦੇ ਨਾਂ ਦੇ ਵਿੱਚ ਚੰਗੇ ਹੁੰਦੇ ਨੇ? ਯੀਸ਼ੂ ਮਸੀਹ ਦੇ ਨਾਂ ਦੇ ਵਿੱਚ ਚੰਗੇ ਹੁੰਦੇ ਨੇ। ਅੱਜ ਵੀ ਬਿਮਾਰੀਆਂ ਜਾਂਦੀਆਂ ਸਰੀਰਾਂ ਵਿੱਚੋਂ, ਕਿਹਦੇ ਨਾਂ ਵਿੱਚ ਜਾਂਦੀਆਂ? ਯੀਸ਼ੂ ਮਸੀਹ ਦੇ ਨਾਂ ਦੇ ਵਿੱਚ। ਵਡਿਆਈ ਕਿਹਨੂੰ ਮਿਲਦੀ ਹੈ? ਯੀਸ਼ੂ ਮਸੀਹ ਨੂੰ। ਕਿਉਂ? ਕਿਉਂਕਿ ਜੋ ਵੀ ਕੋਈ ਰੱਬ ਦਾ ਦਾਸ ਯੀਸ਼ੂ ਮਸੀਹ ਦਾ ਨਾਂ ਲੈ ਕੇ ਸ਼ਬਦ ਬੋਲਦਾ ਹੈ ਕਿਸੇ ਰੋਗੀ ਦੇ ਉੱਤੇ, ਤੇ ਪ੍ਰਭੂ ਦਾ ਆਤਮਾ ਉਹਨੂੰ ਛੂ ਕੇ ਤੇ ਚੰਗਿਆਂ ਕਰ ਦਿੰਦਾ ਹੈ। ਹਾਲੇਲੂਇਆ। ਕਿਉਂਕਿ ਵੇਖੋ ਕੰਮ ਹੀ ਖੁਦਾ ਦੇ ਆਤਮਾ ਦਾ ਹੈ। ਹਾਲੇਲੂਇਆ। ਵੇਖੋ ਜਦੋਂ ਅਸੀਂ ਲਾਸਟ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ ਪ੍ਰਕਾਸ਼ ਦੀ ਪੋਥੀ ਦੇ ਵਿੱਚ, ਜਦੋਂ ਸੰਤ ਯੂਹੰਨਾ ਨੇ ਸੰਤ ਯੂਹੰਨਾ ਨੂੰ ਖੁਦਾ ਦਾ ਆਤਮਾ ਦਰਸ਼ਨ ਦੇ ਵਿੱਚ ਸਵਰਗ ਵਿੱਚ ਲੈ ਗਿਆ, ਤੇ ਵਚਨ ਦੇ ਵਿੱਚ ਲਿਖਿਆ ਕਿ ਸੰਤ ਯੂਹੰਨਾ ਨੇ ਜਿਹੜਾ ਦੂਤ ਨੂੰ ਲਿਖਾ ਰਿਹਾ ਸੀ, ਗੱਲਾਂ ਦੱਸ ਰਿਹਾ ਸੀ, ਵਚਨ ਦੇ ਵਿੱਚ ਲਿਖਿਆ ਕਿ ਸਵਰਗ ਸੰਤ ਯੂਹੰਨਾ ਨੇ ਕਿਹਾ ਕਿ ਮੈਂ ਸਵਰਗ ਦੂਤ ਦੇ ਕਦਮਾਂ ਦੇ ਵਿੱਚ ਝੁਕ ਗਿਆ। ਸਵਰਗ ਦੂਤ ਨੇ ਕਿਹਾ ਅੱਗੋਂ ਕਿ ਤੂੰ ਮੇਰੇ ਕਦਮਾਂ ਦੇ ਵਿੱਚ ਨਾ ਝੁਕ, ਮੈਂ ਤੇ ਆਪ ਤੇਰੇ ਭਰਾਵਾਂ ਵਰਗਾ, ਤੇ ਜਿਹੜੇ ਵੱਢੇ ਗਏ ਨੇ ਯਿਸੂ ਮਸੀਹ ਦੀ ਗਵਾਹੀ ਦਿੰਦੇ ਨੇ, ਤੇ ਮੈਂ ਉਹਨਾਂ ਨਾਲ ਦਾ ਤੇਰੇ ਵਰ ਤੇਰਾ ਇੱਕ ਭਰਾ ਆ, ਤੂੰ ਮੇਰੇ ਅੱਗੇ ਨਾ ਝੁਕ। ਜਿਹੜਾ ਸਿੰਘਾਸਨ ਦੇ ਉੱਤੇ ਬੈਠਾ ਹੈ, ਭਾਵ ਕਿ ਯਿਸੂ ਮਸੀਹ ਕਹਿੰਦਾ ਜਿਹੜਾ ਸਿੰਘਾਸਨ ਦੇ ਉੱਤੇ ਬੈਠਾ ਹੈ ਉਹਦੇ ਅੱਗੇ ਝੁਕ ਤੇ ਉਹਦੀ ਉਹਦੀ ਕੀ ਕਰ, ਮਹਿਮਾ ਕਰ।
ਹਾਲੇਲੂਇਆ। ਵੇਖੋ, ਪਵਿੱਤਰ ਬਾਈਬਲ ਯਿਸੂ ਮਸੀਹ ਤੋਂ ਇਲਾਵਾ ਹੋਰ ਕਿਸੇ ਵੀ ਇਨਸਾਨ ਨੂੰ ਵਡਿਆਈ ਨਹੀਂ ਦਿੰਦਾ। ਵੇਖੋ, ਵਡਿਆਈ ਦਾ ਇੱਕ ਇੱਕ ਹੁੰਦੀ ਹੈ ਵਡਿਆਈ ਤੇ ਵੇਖੋ ਇੱਕ ਹੁੰਦੀ ਹੈ ਮਹਿਮਾ। ਮਹਿਮਾ ਖੁਦਾ ਦਾ ਪਾਕ ਕਲਾਮ ਸਿਰਫ ਯਿਸੂ ਮਸੀਹ ਨੂੰ ਹੀ ਦਿੰਦਾ ਹੈ। ਹਾਲੇਲੂਇਆ। ਵੇਖੋ, ਵਡਿਆਈ ਧਰਤੀ ਦੇ ਉੱਤੇ ਜਿੰਨੇ ਇਨਸਾਨ ਪ੍ਰਭੂ ਦੇ ਵਿੱਚ ਚੱਲਦੇ ਨੇ, ਫਿਰ ਵੇਖੋ ਜੇ ਉਹ ਰਾਜੇ ਦੇ ਉੱਤੇ ਚੜ੍ਹਾਈ ਕਰਦੇ ਤੇ ਖੁਦਾ ਉਹਨਾਂ ਨੂੰ ਜਿਤਾਉਂਦਾ ਹੈ। ਫਿਰ ਦੂਸਰੀਆਂ ਕੌਮਾਂ ਦੇ ਲੋਕ ਵਾਕਿਆ ਹੀ ਉਹ ਇਜ਼ਰਾਈਲ ਨੂੰ ਕੀ ਜਿਹੜਾ ਕੋਈ ਰਾਜਾ ਰਾਜ ਕਰਦੇ ਤੇ ਲੋਕਾਂ ਉਹਨਾਂ ਨੂੰ ਉਹ ਬੋਲ ਕੇ ਕਹਿੰਦੇ ਕਿ ਵਾਕਿਆ ਇਹਨਾਂ ਦਾ ਖੁਦਾ ਕੀ ਆ, ਧੰਨ ਆ। ਤੇ ਉਹ ਲੋਕ ਕੀ ਕਰਦੇ ਫਿਰ? ਡਰਦੇ। ਜਿੱਦਾਂ ਅੱਜ ਵੇਖੋ ਯਿਸੂ ਮਸੀਹ ਦੇ ਨਾਂ ਤੋਂ ਬਹੁਤ ਸਾਰੇ ਲੋਕ ਕੀ ਕਰਦੇ ਨੇ? ਡਰਦੇ ਆ। ਉਹਦਾ ਨਾਂ ਨਹੀਂ ਆਪਣੇ ਮੂੰਹ ਦੇ ਵਿੱਚੋਂ ਲੈਣਾ ਚਾਹੁੰਦੇ, ਡਰਦੇ ਆ। ਵੇਖੋ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵੀ ਵੇਖੋ ਯਹੋਵਾ ਨਾਂ ਤੋਂ ਲੋਕ ਕੀ ਕਰਦੇ ਸੀ? ਡਰਦੇ, ਕਿਉਂਕਿ ਖੁਦਾ ਨੇ ਕੰਮ ਹੀ ਉਹਨਾਂ ਦੇ ਅੱਗੇ ਜਿਹੜੇ ਵੱਡੇ ਕੀਤੇ, ਸਮੁੰਦਰ ਨੂੰ ਦੋ ਹਿੱਸੇ ਕਰ ਦਿੱਤਾ ਹੈ। ਇਜ਼ਰਾਈਲ ਦੇ ਲੋਕ ਜਦੋਂ ਲੰਘਦੇ ਸੀ ਤੇ ਖੁਦਾ ਹਰ ਇੱਕ ਰੁਕਾਵਟ ਪਰੇ ਕਰੀ ਕਰੀ ਜਾਂਦਾ ਹੈ। ਅੱਜ ਵੀ ਵੇਖੋ ਬੜੇ ਜ਼ੋਰ ਦੇ ਨਾਲ ਉਹੀ ਆਤਮਾ ਕੰਮ ਕਰ ਰਿਹਾ ਹੈ ਤੇ ਲੋਕਾਂ ਦੇ ਜੀਵਨ ਦੇ ਵਿੱਚ ਕੀ ਬਹਿ ਗਿਆ? ਇੱਕ ਡਰ। ਹਾਲੇਲੂਇਆ। ਵੇਖੋ, ਕਈ ਲੋਕ ਲੈਂਦੇ ਨਹੀਂ ਹੈ ਯਿਸੂ ਮਸੀਹ ਦਾ ਨਾਂ। ਹਾਲੇਲੂਇਆ। ਪਰ ਵੇਖੋ, ਛੁਟਕਾਰਾ ਇਸ ਨਾਂ ਦੇ ਵਿੱਚ ਹੀ ਹੈ। ਇਸੇ ਨਾਂ ਨੂੰ ਖੁਦਾ ਦਾ ਵਚਨ ਵਡਿਆਈ ਦਿੰਦਾ ਹੈ, ਮਹਿਮਾ ਦਿੰਦਾ ਹੈ, ਹੋਰ ਕਿਸੇ ਨੂੰ ਨਹੀਂ। ਕਿਉਂਕਿ ਆਦਰ, ਮਹਿਮਾ, ਜਲਾਲ, ਵਡਿਆਈ ਸਭ ਕੁਝ ਲੈਣ ਦੇ ਯੋਗ ਕੌਣ ਹੈ? ਯਿਸੂ ਮਸੀਹ। ਅਸੀਂ ਉਸੇ ਨਾਂ ਨੂੰ ਵਡਿਆਈ ਦੇਣੀ ਹੈ। ਹਾਲੇਲੂਇਆ। ਕਿਉਂਕਿ ਉਸੇ ਨਾਂ ਨੇ ਸਾਨੂੰ ਪਾਰ ਲਾਉਣਾ ਹੈ। ਉਸੇ ਨਾਂ ਨੂੰ ਹੀ ਖੁਦਾ ਦੇ ਦਾਸਾਂ ਨੇ, ਨਬੀਆਂ ਨੇ, ਸੰਤਾਂ ਨੇ, ਚੇਲਿਆਂ ਨੇ ਉਸੇ ਨਾਂ ਨੂੰ ਵਡਿਆਈ ਦਿੱਤੀ। ਅਸੀਂ ਵੀ ਉਸੇ ਨਾਂ ਨੂੰ ਵਡਿਆਈ ਦਿੰਦੇ ਹੋਏ ਧਰਤੀ ਦੇ ਉੱਤੋਂ ਐਦਾਂ ਹੀ ਚਲੇ ਜਾਣਾ ਹੈ ਕਿ ਜਾ ਕੇ ਮੁਕਤੀ ਨੂੰ ਪ੍ਰਾਪਤ ਕਰਨਾ ਹੈ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਸਵਰਗ ਤੇ ਧਰਤੀ ਤੇ ਧਰਤੀ ਦੇ ਥੱਲੇ ਕੋਈ ਦੂਜਾ ਨਾਂ ਨਹੀਂ ਦਿੱਤਾ ਗਿਆ, ਇੱਕੋ ਹੀ ਨਾਂ ਹੈ, ਉਹਦੇ ਪਿਆਰੇ ਪੁੱਤਰ ਯੀਸ਼ੂ ਮਸੀਹ ਦਾ ਨਾਂ ਹੈ, ਜਿਹਦੇ ਵਿੱਚ ਸਾਰੀ ਸੰਪੂਰਨਤਾ ਉਹਦੀ ਹੋ ਕੇ ਉਹਦੇ ਵਿੱਚ ਵਸਦੀ ਹੈ। ਤਾਂ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।